ਜਿਸ ਤਰ੍ਹਾਂ ਅਗੇ ਤੁਹਾਨੂੰ ਪਤਾ ਹੈ ਪਿੱਛੇ ਮੈਨੂੰ ਲੋਕਲ ਗਵਰਨਮੈਂਟ ਦਾ ਇਹਨਾਂ ਨੇ ਚਾਰਜ ਦਿੱਤਾ ਤੇ ਮੈਂ ਜਦੋਂ ਰਿਵਿਊ ਕੀਤਾ ਜਿਹੜੇ ਕਾਰਪੋਰੇਸ਼ਨਾਂ ਤੇ ਕਾਉਂਸਲਰਾਂ ਤੋਂ ਮਤੇ ਆਂਦੇ ਆ 1100 ਕੁਝ ਮਤੇ ਪੈਂਡਿੰਗ ਸੀਗੇ ਹੈੱਡ ਆਫਿਸ ਕਿਉਂਕਿ ਜਦੋਂ ਉੱਥੇ ਮਤੇ ਪਾਸ ਹੋ ਜਾਂਦੇ ਫਿਰ ਹੈੱਡ ਆਫਿਸ ਆਂਦੇ ਅਪਰੂਵਲ ਲਈ ਇਹ ਜਿਹੜੇ 1100 ਮਤੇ ਸੀਗੇ ਪੈਂਡਿੰਗ ਕਿ ਕੋਈ 4 ਸਾਲ ਦਾ ਪਿਆ ਸੀ ਉੱਥੇ ਕੋਈ 5 ਸਾਲ ਦਾ ਪਿਆ ਸੀ ਇਸ ਤੋਂ ਵੀ ਕੋਈ ਪੁਰਾਣਾ ਸੀ ਜੀ ਜੀ ਸਰ 2018 ਦਾ ਵੀ ਇੱਕ ਸੀ ਉਹ ਕਹਿੰਦੇ ਇੱਕ ਮਤਾ 2018 ਦਾ ਵੀ ਸੀ ਮਤਲਬ ਇੰਨੇ ਇੰਨੇ ਮਤੇ ਪੁਰਾਣੇ ਪੈਂਡਿੰਗ ਸੀਗੇ ਹੁਣ ਮੈਨੂੰ ਤਾਂ ਵਰਕਿੰਗ ਦਾ ਪਤਾ ਨਹੀਂ ਸੀ ਪਰ ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਕਾਰਪੋਰੇਸ਼ਨਾਂ ਤੋਂ ਜੇ ਕੋਈ ਮਤੇ ਆਏ ਹੋਏ ਆ ਉਹ ਡਿਵੈਲਪਮੈਂਟਲ ਵਰਕਸ ਦੇ ਆ ਜਾਂ ਕੋਈ ਸੀਐਲਯੂ ਹੈ ਕਿਸੇ ਰੋਡ ਦਾ ਕੁਛ ਹੈ ਉਹ ਜ਼ਰੂਰੀ ਹੈ ਇਕ ਤਾਂ ਉਹਦੇ ਨਾਲ ਡਿਵੈਲਪਮੈਂਟ ਇਨਵੋਲਡ ਹੈ ਇੱਕ ਉਹਦੇ ਨਾਲ ਰੈਵਨਿਊ ਵੀ ਡਿਪਾਰਟਮੈਂਟ ਦਾ ਇਨਵੋਲਡ ਹੈ ਉਹ ਮੈਂ ਜਦੋਂ ਮੀਟਿੰਗ ਕੀਤੀ ਸੈਕਟਰੀ ਸਾਹਿਬ ਨਾਲ ਗੱਲ ਹੋਈ ਡਾਇਰੈਕਟਰ ਸਾਹਿਬ ਨਾਲ ਗੱਲ ਹੋਈ ਸੈਕਟਰੀ ਸਾਹਿਬ ਵੀ ਨਵੇਂ ਹੀ ਆਏ ਸੀ ਸੋ ਡਿਟੇਲ 'ਚ ਜਦੋਂ ਡਿਸਕਸ਼ਨ ਹੋਈ ਪਿਛਲੇ 15 20 ਦਿਨਾਂ ਦੇ ਵਿੱਚ 900 ਮਤੇ ਸੀ ਕੱਢਤੇ ਹੁਣ ਸਿਰਫ 200 ਦੀ ਪੈਂਡੈਂਸੀ ਹੈ ਉਹ ਵੀ ਜਿਹੜੇ ਲੈਵਲ ਤੇ ਹੋਣੇ ਆ ਉਹ ਹੀ ਜਾ ਰਹੇ ਹੈਗੇ ਆ ਉਹ ਸੀ ਕਰ ਰਹੇ ਸੋ 1100 ਤੋਂ ਅਸੀਂ ਪੈਂਡੈਂਸੀ 200 ਤੇ ਲੈ ਆਏ ਆ ਔਰ ਅੱਗੇ ਤੋਂ ਕੋਈ ਵੀ ਮਤਾ ਆਏਗਾ ਚਲੋ ਰੈਜ਼ੋਲੂਸ਼ਨ ਕਹਿ ਲਓ ਮਤਾ ਆਏਗਾ ਉਹ ਫਿਜ਼ੀਕਲ ਆਨੇ ਬੰਦ ਹੋ ਜਾਣਗੇ ਅੱਜ ਤੱਕ ਫਿਜ਼ੀਕਲ ਆਉਂਦੇ ਸੀ ਹੁਣ ਸਾਰੇ ਆਨਲਾਈਨ ਆਣਗੇ ਔਰ 10 ਦਿਨ ਦਾ ਅਪਰ ਲਿਮਟ ਹੈ ਕਿ ਉਹਨੂੰ ਹੈੱਡ ਆਫਿਸ ਨੂੰ ਕਰਨਾ ਹੀ ਪਏ ਜੇ ਤਾਂ ਨਹੀਂ ਹੋਣ ਮੱਲਾ ਰੀਜ਼ਨ ਦੱਸਣਾ ਪਏਗਾ ਬਈ ਨਹੀਂ ਹੋਣ ਵਾਲਾ ਪਰ ਜੇ अप्रूवलली ਆਇਆ ਐਡਮਿਨਿਸਟ੍ਰੇਟਿਵ ਅਪਰੂਵਲ ਕੋਈ ਵੀ ਜੋ ਵੀ ਅਪਰੂਵਲ ਚਾਹੀਦੀ ਹੁੰਦੀ ਹੈ ਇੱਥੇ ਉਹ 10 ਦਿਨਾਂ ਦੇ ਵਿੱਚ ਵਿੱਚ ਉਹਦੀ ਅਪਰੂਵਲ ਹੋ ਜਾਇਆ ਕਰੇਗੀ ਇਹ ਅਸੀਂ ਜਿਹੜਾ ਸੌਫਟਵੇਅਰ ਹੈ ਨਵਾਂ ਲਾਂਚ ਹੋ ਗਿਆ ਬੇਸਿਕਲੀ ਮਤਾ ਉੱਥੇ ਅਪਲੋਡ ਹੋਣਾ ਹੈ ਕੜੀ ਚਾਲੂ ਹੋ ਜਾਣੀ ਹੈ ਤੇ 10 ਵਰਕਿੰਗ ਡੇ ਅਸੀਂ ਰੱਖੇ ਆ ਮਤਲਬ 2 ਹਫ਼ਤਿਆਂ ਦੇ ਵਿੱਚ ਵਿੱਚ ਤੇ ਜਿਹੜੇ ਮਤੇ ਆ ਸਾਰੇ ਪਾਸ ਹੋਣਗੇ ਇੱਕ ਜਿਹੜੀਆਂ ਫਾਈਨੈਂਸ਼ੀਅਲ ਅਪਰੂਵਲਸ ਹੁੰਦੀਆਂ ਸੀ ਉਹਦੀਆਂ ਪਾਵਰਸ ਦਿੱਤੀਆਂ ਹੋਈਆਂ ਸੀ ਐਸਸੀ ਕੋਲ 1 ਕਰੋੜ ਰੁਪਏ ਦੀ ਪਾਵਰ ਸੀ ਤੇ ਚੀਫ ਇੰਜੀਨੀਅਰ ਕੋਲ 5 ਕਰੋੜ ਦੀ ਪਾਵਰ ਸੀ ਇਹ 2018 ਵਿੱਚ ਪਾਵਰ ਡਿਫਾਈਨ ਹੋਈਆਂ ਸੀ ਅਸੀਂ ਉਹ 1 ਕਰੋੜ ਦਾ 2 ਕਰੋੜ ਕਰਤਾ 5 ਕਰੋੜ ਦਾ 10 ਕਰੋੜ ਕਰਤਾ ਹੁਣ ਜਿਹੜੀ ਐਡਮਿਨਿਸਟ੍ਰੇ ਜਿਹੜੀ ਫਾਈਨੈਂਸ਼ੀਅਲ ਅਪਰੂਵਲ ਹੈ ਕੋਈ ਵੀ ਕਾਰਪੋਰੇਸ਼ਨ ਦੇ ਵਰਕ ਦੀ ਡਬਲ ਅਸੀਂ ਆ ਉਹਦੀਆਂ ਪਾਵਰਸ ਕਰਤੀਆਂ ਹਰ ਪੱਧਰ ਤੇ ਔਰ ਇਹਦੇ ਨਾਲ ਵੀ ਜਿਹੜੇ ਡਿਵੈਲਪਮੈਂਟਲ ਕੰਮ ਹੈ ਜਲਦੀ ਹੋਣਗੇ ਔਰ ਪਰ ਇਹ ਜਿੰਨੀਆਂ ਅਪਰੂਵਲਸ ਹੈ ਸਾਰੀਆਂ ਟਾਈਮਲਿੰਟ ਹੈ ਕਈ ਅਪਰੂਵਲਸ ਮੈਂ ਜਦੋਂ ਆ ਕੇ ਦੇਖਿਆ ਕੋਈ 3 ਮਹੀਨੇ ਦੀ ਪਈ ਆ ਕੋਈ 6 ਮਹੀਨੇ ਦੀ ਪਈ ਆ ਕੋਈ ਸਾਲਾਂ ਦੀ ਪਈ ਆ ਲੋ ਐਵਰੀ ਅਪਰੂਵਲ ਇਸ ਟਾਈਮਲਿੰਟ ਔਰ ਸ਼ੁਰੂ ਵਿੱਚ ਅਸੀਂ ਮੈਂ ਤਾਂ ਆ ਕੇ 3 ਦਿਨ ਕਿਹਾ ਸੀਗਾ ਪਰ ਅਫਸਰ ਜਿਹਾ ਸਾਰੇ ਕਹਿਣ ਲੱਗੇ ਵੀ 3 ਦਿਨ ਘਟ ਤੇ 10 ਵਰਕਿੰਗ ਡੇਸ ਅਸੀਂ ਆਪਰ ਲਿਮਿਟ ਰੱਖੀ ਆ ਔਰ ਅੱਗੇ ਜਾ ਕੇ ਇਹ ਟਾਈਮ ਲਿਮਿਟ ਕੋਸ਼ਿਸ਼ ਕਰਕੇ ਘਟਾਵਾਂਗੇ ਇਹ ਅਸੀਂ ਇੱਕ ਹੋਰ ਜਿਹੜੇ ਅਸੀਂ ਰਿਫਾਰਮਸ ਕਰ ਰਹੇ ਆ ਉਹ ਕੀਤਾ ਹੈਗਾ ਦੂਜਾ ਅੱਗੇ ਕੀ ਹੁੰਦਾ ਸੀ ਕਿ ਹਰ ਚੀਫ ਇੰਜੀਨੀਅਰ ਪੂਰੀ ਸਟੇਟ ਦੇਖਦੇ ਸੀ ਇਦਾਂ ਇੱਕ ਚੀਫ ਇੰਜੀਨੀਅਰ ਨੇ ਬੀ ਐਂਡ ਆਰ ਦੇਖਣਾ ਸਾਰੀ ਸਟੇਟ ਦਾ ਦੇਖਣਾ ਇੱਕ ਚੀਫ ਇੰਜੀਨੀਅਰ ਨੇ ਸੜਕਾਂ ਦੇਖਣੀਆਂ ਇਹ ਸੜਕਾ ਕਹਿੰਦਾ ਸੀਵਰੇਜ ਦੇਖਣੀ ਸਾਰੇ ਸਟੇਟ ਦੀ ਦੇਖਣੀ ਇਹ ਵੀ ਅਸੀਂ ਬੈਠ ਕੇ ਸਲਾਹ ਕੀਤੀ ਹੁਣ ਅਸੀਂ ਕਿਉਂਕਿ ਫਿਰ ਇੱਕ ਫਾਈਲ ਪੰਜ ਪੰਜ 6 6 ਚੀਫ ਇੰਜੀਨੀਅਰਸ ਕੋਲ ਜਾਂਦੀ ਸੀ ਇੱਕ ਪ੍ਰੋਜੈਕਟ ਹੈ ਉਹਦੇ ਸੀਵਰੇਜ ਵੀ ਆ ਉਹਦੇ ਸੜਕਾਂ ਵੀ ਆ ਉਹਦੇ ਪਾਣੀ ਵੀ ਆ ਉਹ ਸੇਮ ਫਾਈਲ ਅਲੱਗ-ਅਲੱਗ ਚੀਫ ਇੰਜੀਨੀਅਰਸ ਕੋਲ ਯਾਨੀ ਹੁਣ ਅਸੀਂ ਚੀਫ ਇੰਜੀਨੀਅਰਸ ਨੂੰ ਏਰੀਆ ਵੰਡ ਤੇ ਚੀਫ ਇੰਜੀਨੀਅਰ ਨੂੰ ਏਰੀਆ ਵੰਡਣ ਨਾਲ ਕੀ ਹੋਇਆ ਕਿ ਇੱਕ ਪ੍ਰੋਜੈਕਟ ਦੀ ਫਾਈਲ ਇੱਕੋ ਚੀਫ ਇੰਜੀਨੀਅਰ ਕੋਲ ਜਾਏਗੀ ਔਰ ਉਹਨੂੰ 10 ਦਿਨਾਂ ਦੇ ਵਿੱਚ ਵਿੱਚ ਅਪਰੂਵਲ ਦੇਣੀ ਪੈਗੀ ਇਹ ਵੀ ਨਹੀਂ ਹੋ ਸਕੇਗਾ ਜੀ ਇੱਕ ਚੀਫ ਇੰਜੀਨੀਅਰ ਕੋਲ ਗਈ ਸੀ ਦੂਜੇ ਦੀ ਨਹੀਂ ਆਈ ਜੀ ਇਸ ਲਈ ਮੈਂ ਨਹੀਂ ਦੇ ਸਕਦਾ ਤੇ ਫਲਾਨੇ ਕੰਮ ਦੀ ਨਹੀਂ ਆਈ ਜੀ ਜੇ ਪਹਿਲਾਂ ਉਹ ਆਏਗੀ ਇਹ ਹੀ ਨਹੀਂ ਪਤਾ ਲੱਗਦਾ ਸੀਗਾ ਕਿ ਪਹਿਲਾਂ ਕਿੰਨੇ ਅਪਰੂਵਲ ਕਰਨੀ ਹੈ ਕਿਹੜੇ ਕੰਮ ਦੀ ਇੱਕਕਸੀ ਜਿਹੜੀਆਂ ਸੀਵਰ ਲਾਈਨਸ ਐ ਸਾਰੀਆਂ ਪੂਰੀਆਂ ਸਟੇਟ ਦੀਆਂ ਉਹਦੀ ਕਲੀਨਿੰਗ ਦੇ ਰੇਟ ਕੰਟਰੈਕਟ ਕਰਦੇ ਉਹਦੇ ਵਿੱਚ ਨਾਰਮਲ ਮਸ਼ੀਨ ਵੀ ਐ ਤੇ ਸੁਪਰ ਸਕਸ਼ਨ ਮਸ਼ੀਨਾਂ ਵੀ ਯੂਜ਼ ਹੋਣਗੀਆਂ ਰੇਟ ਕੰਟਰੈਕਟ ਤੇ ਕੀ ਹੋ ਗਿਆ ਸੀ 6 ਕੰਟਰੈਕਟਰਾਂ ਨੂੰ ਇੱਕੋ ਰੇਟ ਤੇ ਕੰਮ ਦੇ ਦਿੱਤੇ ਕਿਸੇ ਨੂੰ ਵੀ ਕਿਤੇ ਵੀ ਲੋੜ ਐ ਉਹਨੇ ਕਰਨਾ ਉਹ ਆਪਣਾ ਕੰਟਰੈਕਟਰ ਨੂੰ ਕਵੇ ਔਰ ਉਹ ਆਕੇ ਉਹਨਾਂ ਦੇ ਸੀਵਰੇਜ ਕਲੀਨ ਅਪ ਕਰ ਦੇਗੀ ਜਾਂ ਸੁਪਰ ਸਕਸ਼ਨ ਮਸ਼ੀਨਾ ਚਲਾ ਦੇਣਗੇ ਦੇਖੋ ਸੀਵਰੇਜ ਸਾਫ ਕਰਨ ਦੇ ਬੜੇ ਫਾਇਦੇ ਹੁੰਦੇ ਇੱਕ ਤਾਂ ਚਲੋ ਸੀਵਰੇਜ ਸਾਫ ਹੋਣਾ ਹੀ ਹੋਣਾ ਡੀਸਿਲਟਿੰਗ ਹੋ ਜਾਂਦੀ ਇੱਕ ਤਰ੍ਹਾਂ ਸੀਵਰੇਜ ਦੂਜੀ ਗੱਲ ਜਦੋਂ بارشਾਂ ਪੈਂਦੀਆਂ ਉਦੋਂ ਪਾਣੀ ਇਕੱਠਾ ਹੁੰਦਾ ਹੁਣ ਜਦੋਂ ਪਾਣੀ ਇਕੱਠਾ ਹੋਣਾ ਹੈ ਪਾਣੀ ਹਰ ਜਗ੍ਹਾ ਇਕੱਠਾ ਹੁੰਦਾ ਮੈਂ ਤਾਂ ਯੂਰਪ ਵੀ ਦੇਖਿਆ ਜਦੋਂ بارشਾਂ ਬਹੁਤ ਹੁੰਦੀਆਂ ਉੱਥੇ ਵੀ ਹੁੰਦਾ ਅਮਰੀਕਾ ਵੀ ਬਟ ਨਿਕਾਸੀ ਉਹ ਵੀ ਹੋਣੀ ਜ਼ਰੂਰੀ ਹੈ। ਸੋ ਜਿੰਨੀ ਸੀਵਰੇਜ ਦੀ ਡੀਸੈਲਟਿੰਗ ਹੋਏਗੀ, ਜਿੰਨੇ ਸੀਵਰੇਜ ਸਾਫ਼ ਹੋਣਗੇ, ਉੰਨੇ ਪਾਣੀ ਦੀ ਨਿਕਾਸੀ ਜਲਦੀ ਹੋਏਗੀ। ਕਿਉਂਕਿ ਜਦੋਂ ਪਹਿਲਾਂ ਉਦੋਂ ਸਟਾਰਮ ਵਾਟਰ ਨਹੀਂ ਹੁੰਦੇ ਸੀਗੇ, ਕੁਝ ਨਹੀਂ ਹੁੰਦੇ ਸੀ ਜਿਹੜੀਆਂ ਪ੍ਰਾਣੀਆਂ ਕਲੋਨੀ ਬਣੀਆਂ, ਉਹ ਸਾਰਿਆਂ ਦਾ ਪਾਣੀ ਸੀਵਰੇਜ ਦੇ ਥਰੂ ਹੀ ਜਾਂਦਾ। ਸੋ ਸਾਡਾ ਇਹ ਹੁਣ ਗੋਲ ਹੈ ਕਿ ਬਿਫੋਰ ਦੀ ਰੇਨੀ ਸੀਜ਼ਨ ਇੱਕ ਇੱਕ ਸੀਵਰੇਜ ਸਾਫ਼ ਹੋਵੇ। ਔਰ ਜਿਹੜਾ ਪਾਣੀ ਹੈ ਜਿ ਇਕੱਠਾ ਹੁੰਦਾ ਵੀ ਹੈ ਤਾਂ ਉਹਦੀ ਨਿਕਾਸੀ ਪਾਣੀ ਦੀ ਜਲਦੀ ਹੋਵੇ ਔਰ ਲੋਕਾਂ ਨੂੰ ਘਟੋ ਘਟ ਤਕਲੀਫ ਸਹਣੀ ਪਵੇ ਇਸ ਤੋਂ ਇਲਾਵਾ ਅਸੀਂ ਹੋਰ بڑا ਕੁਝ ਕਰ ਰਹੇ ਹਾਂ ਤੇ ਕਿਸੇ ਨੇ ਕੋਈ ਸਵਾਲ ਪੁੱਛਣਾ ਕਰੋ ਪਰ ਇਹ ਜਿਹੜੇ ਕੁਝ ਰਿਫਾਰਮਸ ਬੜੇ ਜ਼ਰੂਰੀ ਸੀ ਸਾਰਿਆਂ ਲਈ ਉਹ ਸੀ ਅੱਜ ਤੁਹਾਨੂੰ ਦੱਸਣਾ ਚਾਹੁੰਦੇ